ਮੂਸੇਵਾਲੇ ਦਾ ਰੁਤਬਾ ਫੈਨਸ ਦੇ ਸਿਰ ਚੜ੍ਹ ਕੇ ਬੋਲਦਾ ਤੇ ਸਿੱਧੂ ਮੂਸੇਵਾਲੇ ਦੇ ਫੈਨ ਵੀ ਉਸ ਦਾ ਬਦਲਾ ਲੈਣ ਲਈ ਤਿਆਰ ਨੇ। ਸਿੱਧੂ ਮੂਸੇਵਾਲੇ ਦਾ ਇਹ ਫੈਨ ਜਦੋਂ ਹਵੇਲੀ ਆਉਂਦਾ ਤਾਂ ਗੀਤ ਦੇ ਜ਼ਰੀਏ ਚਿੱਬ ਕੱਢ ਦਿੰਦਾ ਤੇ ਸਾਰੇ ਫੈਨਸ ਜਿਹੜੇ ਨੇ ਉਹਨਾਂ ਦੇ ਰੋਂਗਟੇ ਖੜੇ ਕਰ ਦਿੰਦਾ। ਸਿੱਧੂ ਮੂਸੇਵਾਲਾ ਲਈ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ, ਤਾਂ ਜੋ ਸਿੱਧੂ ਦੀ ਜਸਟਿਸ ਦੀ ਲੜਾਈ ਨੂੰ ਅੱਗੇ ਵਧਾਇਆ ਜਾ ਸਕੇ। ਤੇ ਸਿੱਧੂ ਮੂਸੇਵਾਲੇ ਦਾ ਇਹ ਫੈਨ ਆਪਣੇ ਗੀਤਾਂ ਦੇ ਜ਼ਰੀਏ ਚਿੱਬ ਕੱਢਦਾ ਤੇ ਜਵਾਬ ਦੇ ਗਿਆ ਸਿੱਧੂ ਦੇ ਗੀਤ ਨਾਲ ਉਹਨਾਂ ਗੈਂਗਸਟਰਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਕਿ ਮੂਸੇਵਾਲਾ ਮੁੱਕ ਜਾਣਾ, ਪਰ ਸਿੱਧੂ ਤਾਂ ਆਪਣੇ ਗੀਤਾਂ ਦੇ ਜ਼ਰੀਏ ਅੱਜ ਵੀ ਉਸੇ ਤਰ੍ਹਾਂ ਜਿਉਂਦਾ ਹੈ, ਜਾਗਦਾ ਤੇ ਗੱਡੀਆਂ 'ਚ ਵੀ ਵੱਜਦਾ, ਬਿੱਲ ਬੋਰਡ ਤੇ ਵੀ ਆਉਂਦਾ ਹੈ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਨੂੰ ਕੌਣ ਨਹੀਂ ਜਾਣਦਾ ਤੇ ਇਹੀ ਰੁਤਬਾ ਅਣਖਾਂ ਸਿੱਧੂ ਮੂਸੇਵਾਲਾ ਆਪਣੇ ਗੀਤਾਂ ਦੇ ਵਿੱਚ ਦੱਸਦਾ ਹੁੰਦਾ ਸੀ ਤੇ ਆਪਣੇ ਫੈਨਸ ਨੂੰ ਵੀ ਉਹੀ ਰਾਹ ਤੇ ਤੋਰ ਗਿਆ। ਇਹ ਫੈਨ ਰਾਜਸਥਾਨ ਤੋਂ ਆਇਆ ਤੇ ਆਪਣੇ ਗੀਤ ਦੇ ਜ਼ਰੀਏ ਸਾਰਿਆਂ ਨੂੰ ਕੀਲ ਲਿਆ। ਇਸ ਨੌਜਵਾਨ ਨੇ ਆਪਣੇ ਵੀ ਕੁਝ ਗੀਤ ਗਾਏ ਤੇ ਸਿੱਧੂ ਦਾ ਜਿਹੜਾ ਗੀਤ ਗਾਇਆ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਕਿ ਜਿਹੜੇ ਸੋਚਦੇ ਸੀ ਕਿ ਸਿੱਧੂ ਦੀ ਆਵਾਜ਼ ਨੂੰ ਖਤਮ ਕਰ ਦੇਣਗੇ, ਉਸ ਦੇ ਫੈਨ ਉਸ ਆਵਾਜ਼ ਨੂੰ ਲਗਾਤਾਰ ਬੁਲੰਦ ਕਰ ਰਹੇ ਨੇ ਤੇ ਉਸੇ ਆਵਾਜ਼ ਦੇ ਵਿੱਚ, ਉਸੇ ਰੁਤਬੇ ਦੇ ਵਿੱਚ ਅਣਖਾਂ ਦੇ ਨਾਲ ਉਹ ਗੀਤ ਗਾਉਂਦੇ ਨੇ ਜਿਹੜੇ ਚਪੇੜਾਂ ਮਾਰਦੇ ਨੇ ਉਹਨਾਂ ਗੈਂਗਸਟਰਾਂ ਦੇ ਜਿਨ੍ਹਾਂ ਨੇ ਸੋਚਿਆ ਕਿ ਮੂਸੇਵਾਲਾ ਮੁੱਕ ਜਾਣਾ, ਪਰ ਮੂਸੇਵਾਲਾ ਤਾਂ ਉਸੇ ਤਰ੍ਹਾਂ ਲੈਜੈਂਡ ਹੈ ਤੇ ਹਾਈਲਾਈਟਡ ਹੈ। ਲਗਾਤਾਰ ਪਰਿਵਾਰ ਵੱਲੋਂ ਵੀ ਕੋਸ਼ਿਸ਼ ਹੈ ਕਿ ਸਿੱਧੂ ਦੇ ਗੀਤ ਸਮੇਂ ਸਿਰ YouTube ਦੇ ਉੱਪਰ ਆਉਂਦੇ ਰਹਿਣ ਤੇ ਸਿੱਧੂ ਨੂੰ ਉਸੇ ਤਰ੍ਹਾਂ ਜਿਉਂਦਾ ਜਾਗਦਾ ਰੱਖਿਆ ਜਾ ਸਕੇ। ਸਿੱਧੂ ਦੇ ਫੈਨ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਸੁਣ ਲਓ ਇਸ ਮੁੰਡੇ ਦਾ ਧਮਾਕੇਦਾਰ ਗੀਤ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਆਓ ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ। ਆਓ ਬਾਜਾਂ ਬਾਝੋਂ ਦੇਖ ਐਣ ਅਸਮਾਨ ਸੁੰਨਾ, ਝੁੰਡ ਤਿੱਤਰਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ। ਸੱਪਾਂ ਵਾਂਗੂ ਵੈਰੀ ਉਹ ਸਿਰ ਚੱਕਣ ਲੱਗੇ, ਭੋਰੇ ਸੀ ਜੋ ਜੁੱਤੀ ਵਾਲੀਆਂ ਨੋਕਾਂ ਨੇ। ਆਓ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡਾਏ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਆਓ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਉਹ ਤੇਰੇ ਬੇਂਦਿਆਂ ਬੇਂਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਲੇ ਦਾ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਆਓ ਜਿਗਰੇ ਸਿਰ ਤੇ ਚੋਬਰ ਟੁੱਟ ਟੁੱਟ ਪੈਂਦਾ ਏ, ਟੈਂਪੂ ਨੀ ਜੋ ਪੁੜਕਦੇ ਰਹਿੰਦੇ ਚੌਕਾਂ ਤੇ। ਆਓ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ।